ਮੀਨਾ ਕੁਮਾਰੀ ਦੀ ਸ਼ਰਤ ਨੇ ਧਰਮਿੰਦਰ ਨੂੰ ਬਣਾਇਆ ਸੀ ਸਟਾਰ। ਟੈਲੈਂਟ ਹੰਟ ਜਿੱਤ ਕੇ ਫਿਲਮਾਂ 'ਚ ਹੋਈ ਸੀ ਐਂਟਰੀ। ਪਹਿਲੀ ਫਿਲਮ ਦੇ ਲਈ ਹੋਈ ਸੀ 51 ਰੁਪਏ ਫੀਸ। ਡ੍ਰੀਮ ਗਰਲ ਦੇ ਨਾਲ ਵਿਆਹ ਕਰਵਾਉਣ ਲਈ ਬਦਲਿਆ ਸੀ ਧਰਮ। ਦੇਖੋ ਬਾਲੀਵੁੱਡ ਦੇ ਹੀ-ਮੈਨ ਦੇ ਫਿਲਮੀ ਸਫ਼ਰ ਦੀ ਪੂਰੀ ਕਹਾਣੀ। ਬਾਲੀਵੁੱਡ ਦੇ ਦਿੱਗਜ ਅਭਿਨੇਤਾ ਧਰਮਿੰਦਰ ਦਾ ਦੇਹਾਂਤ ਹੋ ਗਿਆ। 99 ਸਾਲ ਦੀ ਉਮਰ ਦੇ ਵਿੱਚ ਧਰਮਿੰਦਰ ਦਾ ਦੇਹਾਂਤ ਹੋਇਆ ਤੇ ਉਹ ਲੰਮੇ ਸਮੇਂ ਤੋਂ ਬਿਮਾਰ ਚੱਲ ਰਹੇ ਸੀ, ਪਰ ਹਿੰਦੀ ਸਿਨੇਮਾ ਦੇ ਇਤਿਹਾਸ ਦੇ ਵਿੱਚ ਜੋ ਲੋਕਪ੍ਰਿਯਤਾ ਧਰਮਿੰਦਰ ਨੂੰ ਹਾਸਲ ਹੋਈ, ਉਹ ਬਹੁਤ ਘੱਟ ਲੋਕਾਂ ਨੂੰ ਮਿਲਦੀ ਹੈ। ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਤੋਂ ਨਿਕਲ ਕੇ ਧਰਮਿੰਦਰ ਨੇ ਹਿੰਦੀ ਸਿਨੇਮਾ ਨੂੰ ਇੱਕ ਵੱਖਰੇ ਮੁਕਾਮ ਤੇ ਪਹੁੰਚਾਇਆ। ਧਰਮਿੰਦਰ ਨੇ ਆਪਣੇ ਕਰੀਅਰ ਦੇ ਵਿੱਚ ਕਈ ਵੱਡੀਆਂ ਤੇ ਬਲੌਕਬਸਟਰ ਫਿਲਮਾਂ ਦੇ ਵਿੱਚ ਕੰਮ ਕੀਤਾ। ਅੱਜ ਅਸੀਂ ਤੁਹਾਨੂੰ ਧਰਮਿੰਦਰ ਦੇ 6 ਦਹਾਕਿਆਂ ਦੀਆਂ ਉਹਨਾਂ ਫਿਲਮਾਂ ਬਾਰੇ ਦੱਸਾਂਗੇ ਜਿਨ੍ਹਾਂ ਦੇ ਦਮ ਤੇ ਧਰਮਿੰਦਰ ਬਾਲੀਵੁੱਡ ਦੇ ਹੀ ਮੈਨ ਬਣੇ। 8 ਦਸੰਬਰ 1935 ਨੂੰ ਜਨਮੇ ਧਰਮ ਸਿੰਘ ਦਿਓਲ ਨੇ 1960 ਦੇ ਵਿੱਚ ਫਿਲਮ ਦਿਲ ਵੀ ਤੇਰਾ ਹਮ ਵੀ ਤੇਰੇ ਦੇ ਨਾਲ ਆਪਣੀ ਫਿਲਮੀ ਯਾਤਰਾ ਸ਼ੁਰੂ ਕੀਤੀ। ਸਕਰੀਨ ਤੇ ਮੌਜੂਦਗੀ ਤੇ ਸ਼ਾਨਦਾਰ ਸੁਭਾਅ ਨੇ ਉਹਨਾਂ ਨੂੰ ਦੇਸ਼ ਵਿਦੇਸ਼ ਦੇ ਵਿੱਚ ਮਸ਼ਹੂਰ ਬਣਾਇਆ। ਧਰਮਿੰਦਰ 1960 ਤੇ 70 ਦੇ ਦਹਾਕੇ ਦੇ ਵਿੱਚ ਇੱਕ ਸੁਪਰਸਟਾਰ ਬਣੇ। ਮੀਨਾ ਕੁਮਾਰੀ, ਆਸ਼ਾ ਪਰੇਖ ਤੇ ਹੇਮਾ ਮਾਲਿਨੀ ਸਮੇਤ ਕਈ ਪ੍ਰਮੁੱਖ ਅਭਿਨੇਤਰੀਆਂ ਦੇ ਨਾਲ ਰੋਮਾਂਸ ਕੀਤਾ। ਰੋਮਾਂਟਿਕ ਫਿਲਮਾਂ ਰਾਹੀਂ ਉਹ ਦਰਸ਼ਕਾਂ ਲਈ ਰੋਮਾਂਸ ਦੇ ਰਾਜਾ ਵਜੋਂ ਜਾਣੇ ਜਾਂਦੇ ਸੀ। ਇਸ ਦੇ ਨਾਲ ਹੀ ਉਹ ਬੰਦਨੀ, ਫੂਲ ਔਰ ਪੱਥਰ ਤੇ ਅਨੁਪਮਾ ਵਰਗੀਆਂ ਫਿਲਮਾਂ ਨੇ ਉਹਨਾਂ ਨੂੰ ਇੱਕ ਅਭਿਨੇਤਾ ਦੇ ਵਜੋਂ ਇੱਕ ਨਵੀਂ ਪਹਿਚਾਣ ਦਿੱਤੀ। ਹੁਣ ਤੁਹਾਨੂੰ ਦੱਸਾਂਗੇ ਕਿ ਮੀਨਾ ਕੁਮਾਰੀ ਦੀ ਇੱਕ ਸ਼ਰਤ ਨੇ ਕਿਵੇਂ ਧਰਮਿੰਦਰ ਦੀ ਜ਼ਿੰਦਗੀ ਬਦਲ ਦਿੱਤੀ ਸੀ। ਦਰਅਸਲ ਮੀਨਾ ਕੁਮਾਰੀ ਜਿਸ ਵੇਲੇ ਧਰਮਿੰਦਰ ਦੇ ਨਾਲ ਸ਼ੂਟ ਕਰ ਰਹੀ ਸੀ, ਉਸ ਵੇਲੇ ਉਹਨਾਂ ਦਾ ਉਹਨਾਂ ਦੇ ਪਤੀ ਦੇ ਨਾਲ ਝਗੜਾ ਚੱਲ ਰਿਹਾ ਸੀ। ਇਸੇ ਕਰਕੇ ਉਹ ਧਰਮਿੰਦਰ ਨੂੰ ਪਸੰਦ ਕਰ ਰਹੀ ਸੀ, ਪਰ ਧਰਮਿੰਦਰ ਦਿਓਲ ਉਹਨਾਂ ਦੀ ਇੱਜ਼ਤ ਕਰਦੇ ਸੀ, ਉਹਨਾਂ ਨੂੰ ਪਸੰਦ ਕਰਦੇ ਸੀ, ਪਰ ਐਜ਼ ਅ ਫੈਨ। ਤਾਂ ਦੱਸ ਦਈਏ ਕਿ ਮੀਨਾ ਕੁਮਾਰੀ ਨੇ ਇੱਕ ਸ਼ਰਤ ਰੱਖੀ ਕਿ ਉਹ ਜਿਹੜੀਆਂ ਵੀ ਫਿਲਮਾਂ ਕਰੇਗੀ, ਉਹ ਤਦ ਹੀ ਕਰੇਗੀ ਜੇਕਰ ਉਸ ਦੇ ਵਿੱਚ ਧਰਮਿੰਦਰ ਮੌਜੂਦ ਹੋਣ, ਤੇ ਇਸੇ ਕਰਕੇ ਉਸਨੇ ਹਰ ਸੁਪਰ ਡੁਪਰ ਹਿੱਟ ਫਿਲਮਾਂ ਦੇ ਵਿੱਚ ਧਰਮਿੰਦਰ ਦੀ ਮੌਜੂਦਗੀ ਰੱਖੀ ਤੇ ਧਰਮਿੰਦਰ ਨੇ ਜਿਹੜੇ ਅੱਜ ਸੁਪਰਸਟਾਰ ਬਣ ਗਏ। ਤੇ ਸਾਲ 1975 ਦੇ ਵਿੱਚ ਧਰਮਿੰਦਰ ਨੂੰ ਇੱਕ ਅਜਿਹਾ ਸਟਾਰਡਮ ਮਿਲਿਆ ਜਿਸ ਲਈ ਉਹਨਾਂ ਨੇ ਲੰਮੇ ਸਮੇਂ ਤੱਕ ਇੰਤਜ਼ਾਰ ਕੀਤਾ। ਦਰਅਸਲ ਇਸ ਸਾਲ ਉਹ ਫਿਲਮ ਸ਼ੋਲੇ ਦੇ ਵਿੱਚ ਨਜ਼ਰ ਆਏ। ਸ਼ੋਲੇ ਨਾਲ ਧਰਮਿੰਦਰ ਦੀ ਵਿਰਾਸਤ ਨਵੀਆਂ ਉਚਾਈਆਂ ਤੇ ਪਹੁੰਚੀ, ਜਿੱਥੇ ਉਹਨਾਂ ਦਾ ਕਿਰਦਾਰ ਵੀਰੂ ਬਾਲੀਵੁੱਡ ਦੀ ਜ਼ੁਬਾਨ ਤੇ ਆ ਗਿਆ ਤੇ ਇੱਥੇ ਹੀ ਧਰਮਿੰਦਰ ਨੂੰ ਇੱਕ ਨਵਾਂ ਨਾਮ ਮਿਲ ਗਿਆ, ਵੀਰੂ। ਇਸ ਤੋਂ ਬਾਅਦ ਉਹਨਾਂ ਨੇ ਚੁਪਕੇ ਚੁਪਕੇ, ਯਾਦੋਂ ਕੀ ਬਰਾਤ, ਡ੍ਰੀਮ ਗਰਲ ਤੇ ਧਰਮਵੀਰ ਵਰਗੀਆਂ ਕਈ ਹਿੱਟ ਫਿਲਮਾਂ ਰਾਹੀਂ ਦਰਸ਼ਕਾਂ ਦਾ ਦਿਲ ਜਿੱਤਿਆ ਤੇ ਬਾਕਸ ਆਫਿਸ ਤੇ ਦਬਦਬਾ ਬਣਾਈ ਰੱਖਿਆ। ਆਪਣੇ ਕਰੀਅਰ ਦੇ ਵਿੱਚ ਧਰਮਿੰਦਰ ਨੇ ਲਗਭਗ 300 ਤੋਂ ਵੱਧ ਫਿਲਮਾਂ ਦੇ ਵਿੱਚ ਕੰਮ ਕੀਤਾ ਤੇ ਇਹਨਾਂ ਫਿਲਮਾਂ ਰਾਹੀਂ ਉਹ ਹਮੇਸ਼ਾ ਹੀ ਲੋਕਾਂ ਦੇ ਦਿਲਾਂ ਵਿੱਚ ਵਸੇ ਰਹਿਣਗੇ ਤੇ ਇੱਕ ਅਜਿਹੇ ਅਦਾਕਾਰ ਜੋ ਹਮੇਸ਼ਾ ਹੀ ਸਦਾਬਹਾਰ ਰਹਿਣਗੇ। ਜਦੋਂ ਫਿਲਮ ਸ਼ੋਲੇ ਆਈ, ਧਰਮਿੰਦਰ ਪੂਰੀ ਤਰ੍ਹਾਂ ਹੇਮਾ ਮਾਲਿਨੀ ਤੇ ਫਿਦਾ ਹੋ ਚੁੱਕਾ ਸੀ। ਇਹ ਦੋਵੇਂ ਇੱਕ ਦੂਜੇ ਨੂੰ ਪਸੰਦ ਕਰਦੇ ਸੀ ਤੇ ਇੱਕ ਦੂਜੇ ਦੇ ਨਾਲ ਵਿਆਹ ਕਰਵਾਉਣਾ ਚਾਹੁੰਦੇ ਸੀ, ਪਰ ਜਦੋਂ ਧਰਮਿੰਦਰ ਨੇ ਆਪਣੀ ਪਹਿਲੀ ਪਤਨੀ ਨੂੰ ਤਲਾਕ ਦੇਣ ਲਈ ਕਿਹਾ ਤਾਂ ਉਸਨੇ ਤਲਾਕ ਦੇਣ ਤੋਂ ਮਨਾ ਕਰ ਦਿੱਤਾ। ਇਸੇ ਲਈ ਧਰਮਿੰਦਰ ਦਿਓਲ ਨੇ ਆਪਣਾ ਧਰਮ ਬਦਲ ਕੇ ਹੇਮਾ ਮਾਲਿਨੀ ਦੇ ਨਾਲ ਵਿਆਹ ਕਰਵਾ ਲਿਆ। ਪਰ ਇੱਕ ਮੁਸ਼ਕਿਲ ਸੀ, ਹੇਮਾ ਇੱਕ ਆਈਕਨ ਬਣਨ ਦੇ ਵਿੱਚ ਰੁੱਝੀ ਹੋਈ ਸੀ ਤੇ ਧਰਮ ਪਾਜੀ ਤੋਂ ਇਹ ਦੂਰੀ ਸਹੀ ਨਹੀਂ ਸੀ ਜਾ ਰਹੀ। ਕਿ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਅਦਾਕਾਰ ਨੇ ਉਦੋਂ ਕੀ ਕੀਤਾ ਹੋਵੇਗਾ? ਧਰਮਿੰਦਰ ਨੇ ਉਦੋਂ ਸਪੌਟ ਬਾਇਜ਼ ਨੂੰ ਜਾਣਬੁੱਝ ਕੇ ਕੀਤੇ ਜਾਣ ਵਾਲੇ ਹਾਦਸਿਆਂ ਲਈ ਪੈਸੇ ਦਿੱਤੇ। ਤਾਂ 20 ਰੁਪਏ ਪ੍ਰਤੀ ਪੌਪ ਦੇ ਹਿਸਾਬ ਦੇ ਨਾਲ ਇਹ ਸਪੌਟ ਬॉयਜ਼ ਕਦੇ ਰਿਫਲੈਕਟਰ ਡੇਗ ਦਿੰਦੇ ਸੀ ਜਾਂ ਫਿਰ ਟਰਾਲੀ ਨੂੰ ਝਟਕਾ ਦਿੰਦੇ ਸੀ, ਜਿਸ ਨਾਲ ਧਰਮ ਪਾਜੀ ਹੇਮਾ ਮਾਲਿਨੀ ਨੂੰ ਬਚਾਉਣ ਲਈ ਝਪਟਦੇ ਸਨ। ਅਦਾਕਾਰ ਨੇ ਅਜਿਹੀਆਂ ਰੁਕਾਵਟਾਂ ਤੇ ਕਰੀਬ 2000 ਰੁਪਏ ਖਰਚ ਕੀਤੇ ਤੇ ਡ੍ਰੀਮ ਗਰਲ ਸਪਸ਼ਟ ਤੌਰ ਤੇ ਧਰਮਿੰਦਰ ਤੇ ਫਿਦਾ ਹੋ ਗਈ। ਧਰਮਿੰਦਰ ਦਾ ਪਹਿਲਾ ਵਿਆਹ ਪ੍ਰਕਾਸ਼ ਕੌਰ ਦੇ ਨਾਲ ਹੋਇਆ ਸੀ, ਜਿਸ ਤੋਂ ਉਹਨਾਂ ਦੇ ਚਾਰ ਬੱਚੇ ਸਨੀ ਦਿਓਲ, ਬੌਬੀ ਦਿਓਲ, ਅਜੀਤਾ ਦਿਓਲ ਤੇ ਵਿਜੇਤਾ ਦਿਓਲ ਸਨ। ਪਹਿਲੇ ਵਿਆਹ ਦੇ ਬਾਵਜੂਦ ਧਰਮਿੰਦਰ ਤੇ ਹੇਮਾ ਮਾਲਿਨੀ 1980 ਦੇ ਵਿੱਚ ਵਿਆਹ ਬੰਧਨ ਦੇ ਵਿੱਚ ਬੱਝ ਗਏ। ਧਰਮਿੰਦਰ ਤੇ ਹੇਮਾ ਦੀਆਂ ਦੋ ਧੀਆਂ ਈਸ਼ਾ ਦਿਓਲ ਤੇ ਅਹਾਨਾ ਦਿਓਲ ਨੇ। ਧਰਮਿੰਦਰ ਦਾ ਸੋਮਵਾਰ ਨੂੰ 99 ਸਾਲ ਦੀ ਉਮਰ ਦੇ ਵਿੱਚ ਦੇਹਾਂਤ ਹੋ ਗਿਆ ਸੀ, ਪਰ ਅੱਜ ਵੀ ਉਹ ਸਾਡੇ ਸਾਰਿਆਂ ਦੇ ਵਿੱਚ ਇਸੇ ਤਰੀਕੇ ਦੇ ਨਾਲ ਆਪਣੀ ਅਦਾਕਾਰੀ ਦੇ ਨਾਲ ਹਮੇਸ਼ਾ ਹੀ ਜਿਉਂਦੇ ਜਾਗਦੇ ਰਹਿਣਗੇ।